ਚਲਾਨ ਕੱਟਣ ਨੂੰ ਲੈ ਕੇ ਹੰਗਾਮਾ ਹੋ ਗਿਆ ਹੈ। ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਜਿਨ੍ਹਾਂ ਨੂੰ ਜਦ ਰੋਕਿਆ ਗਿਆ ਤੇ ਉੱਥੇ ਕਾਫੀ ਜ਼ਿਆਦਾ ਹੰਗਾਮਾ ਹੋ ਜਾਂਦਾ ਹੈ। ਦਰਅਸਲ ਜਲੰਧਰ ਦੇ ਕੰਪਨੀ ਬਾਗ ਚੌਂਕ ਵਿਖੇ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਸੀ, ਜਿਸ ਦੇ ਤਹਿਤ ਦੋ ਨੌਜਵਾਨਾਂ ਨੂੰ ਚੈਕਿੰਗ ਦੇ ਲਈ ਰੋਕਿਆ ਗਿਆ ਤੇ ਰੋਕਣ ਤੋਂ ਬਾਅਦ ਮੌਕੇ ਤੇ ਮੌਜੂਦ ਏਐਸਆਈ ਸੁਖਦੇਵ ਤੇ ਹੋਰ ਟ੍ਰੈਫਿਕ ਮੁਲਾਜ਼ਮਾਂ ਦੇ ਵੱਲੋਂ ਜਦ ਨੌਜਵਾਨਾਂ ਦੇ ਕੋਲੋਂ ਦਸਤਾਵੇਜ਼ ਮੰਗੇ ਗਏ ਤਾਂ ਨੌਜਵਾਨਾਂ ਦੇ ਵੱਲੋਂ ਪੁਲਿਸ ਦੇ ਨਾਲ ਹੀ ਬਹਿਸ ਸ਼ੁਰੂ ਕਰ ਦਿੱਤੀ ਗਈ, ਜਿਸ ਦੀ ਵੀਡੀਓ ਵੀ ਸਾਫ਼ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਨੌਜਵਾਨਾਂ ਨੂੰ ਮੋਟਰਸਾਈਕਲ ਦੀ ਸਿਕਿਉਰਿਟੀ ਨੰਬਰ ਪਲੇਟ ਨਾ ਹੋਣ ਦੇ ਚੱਲਦਿਆਂ ਰੋਕਿਆ ਗਿਆ ਤੇ ਦਸਤਾਵੇਜ਼ ਮੰਗੇ ਗਏ ਤਾਂ ਨੌਜਵਾਨਾਂ ਵੱਲੋਂ ਵੀ ਵੀਡੀਓ ਬਣਾ ਕੇ ਪੁਲਿਸ ਮੁਲਾਜ਼ਮਾਂ ਤੇ ਹੀ ਧੱਕੇਸ਼ਾਹੀ ਦੇ ਇਲਜ਼ਾਮ ਲਗਾ ਦਿੱਤੇ ਗਏ। ਮੌਕੇ ਤੇ ਮੌਜੂਦ ਚਸ਼ਮਦੀਦਾ ਦੇ ਵੱਲੋਂ ਨੌਜਵਾਨਾਂ ਨੂੰ ਪੁਲਿਸ ਦੇ ਨਾਲ ਬਦਸਲੂਕੀ ਤੇ ਗਾਲਾਂ ਨਾ ਕੱਢਣ ਦੇ ਲਈ ਕਿਹਾ ਜਾ ਰਿਹਾ ਹੈ, ਪਰ ਉਹ ਨੌਜਵਾਨ ਲਗਾਤਾਰ ਪੁਲਿਸ ਦੇ ਨਾਲ ਬਦਸਲੂਕੀ ਕਰ ਰਹੇ ਨੇ, ਜਿਸ ਤੋਂ ਬਾਅਦ ਜਦ ਪੁਲਿਸ ਨੇ ਸਖਤੀ ਕਰਨੀ ਸ਼ੁਰੂ ਕੀਤੀ ਤਾਂ ਦੋਵੇਂ ਨੌਜਵਾਨ ਮੋਟਰਸਾਈਕਲ ਛੱਡ ਕੇ ਫਰਾਰ ਹੋ ਜਾਂਦੇ ਨੇ। ਤੇ ਇਸ ਬਾਬਤ ਜਾਣਕਾਰੀ ਦਿੰਦਿਆਂ ਏਐਸਆਈ ਦਾ ਕਹਿਣਾ ਹੈ ਕਿ ਉਹਨਾਂ ਨੌਜਵਾਨਾਂ ਦੇ ਕੋਲੋਂ ਦਸਤਾਵੇਜ਼ ਮੰਗੇ ਤਾਂ ਉਹਨਾਂ ਨੇ ਬਦਸਲੂਕੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਮੋਟਰਸਾਈਕਲ ਦੇ ਸਿਰਫ ਨੌਜਵਾਨਾਂ ਦੇ ਕੋਲ ਆਰਸੀ ਮੌਜੂਦ ਸੀ, ਜੋ ਕਿ 2024 ਦੇ ਵਿੱਚ ਐਕਸਪਾਇਰ ਹੋ ਚੁੱਕੀ ਹੈ ਤੇ ਕਿਸੇ ਹੋਰ ਸ਼ਖਸ ਦੇ ਨਾਂ ਦੇ ਉੱਪਰ ਰਜਿਸਟਰ ਹੈ। ਉਹਨਾਂ ਕਿਹਾ ਕਿ ਨੌਜਵਾਨ ਨਾ ਤਾਂ ਕੋਈ ਦਸਤਾਵੇਜ਼ ਪੇਸ਼ ਕਰ ਪਾਏ ਨੇ ਤੇ ਨਾ ਹੀ ਇਹਨਾਂ ਦੇ ਵੱਲੋਂ ਚਿਹਰੇ ਤੇ ਬੰਨਿਆ ਗਿਆ ਰੁਮਾਲ ਹਟਾਇਆ ਗਿਆ, ਤਾਂ ਇਸੇ ਨੂੰ ਲੈ ਕੇ ਕਾਫੀ ਜ਼ਿਆਦਾ ਉੱਥੇ ਹੰਗਾਮਾ ਹੋ ਜਾਂਦਾ ਹੈ। ਦੂਜੇ ਪਾਸੇ ਚਸ਼ਮਦੀਦਾ ਦਾ ਕਹਿਣਾ ਹੈ ਕਿ ਨੌਜਵਾਨਾਂ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਨਾਲ ਬਦਸਲੂਕੀ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੂੰ ਉਹ ਧਮਕੀ ਦੇ ਕੇ ਗਏ ਨੇ। ਤੇ ਚਸ਼ਮਦੀਦਾ ਦਾ ਇਹ ਕਹਿਣਾ ਹੈ ਕਿ ਨੌਜਵਾਨਾਂ ਨੇ ਪੁਲਿਸ ਮੁਲਾਜ਼ਮਾਂ ਤੇ ਆਪਣੇ ਕੇਸਾਂ ਦੀ ਬੇਅਦਬੀ ਦਾ ਇਲਜ਼ਾਮ ਲਗਾਇਆ, ਪਰ ਇਹ ਬੇਬੁਨਿਆਦ ਤੇ ਝੂਠ ਹੈ, ਕਿਉਂਕਿ ਅਸੀਂ ਸਾਰੇ ਉੱਥੇ ਹੀ ਮੌਜੂਦ ਸਾਂ। ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਵੀਡੀਓ ਵੀ ਸਾਹਮਣੇ ਆਈ ਹੈ।
ਚਲਾਨ ਬਣਦਾ, ਚਲਾਨ ਕਰ ਦੋ।
ਭਾਈ, ਮਾਮਲਾ
ਇੱਕ ਮਿੰਟ, ਗੱਲ ਸੁਣੋ, ਇਹ ਡਿਊਟੀ ਤੇ ਹੈ।
ਮਾਮਲਾ ਕੀ ਹੈ?
ਡਿਊਟੀ ਤੇ ਹੈ, ਠੀਕ ਹੈ।
ਤੁਸੀਂ ਕੰਪਰੋਮਾਈਜ਼ ਕਰੋ ਇਹਨਾਂ ਨਾਲ, ਕੋਈ ਨਹੀਂ।
ਤੁਸੀਂ ਆਪਣਾ ਨਾਮ ਦੱਸੋ। ਆਹ ਮੀਡੀਆ ਆ ਗਿਆ।
ਭਾਈ, ਮਾਮਲਾ ਦੱਸੋ ਕੀ ਹੈ?
ਮੀਡੀਆ ਆ ਗਿਆ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੀਡੀਆ ਆ ਗਿਆ, ਕੋਈ ਨਹੀਂ। ਤੂੰ ਕਰ ਜੋ ਕਰਨਾ।
ਇਹਨਾਂ ਨਾਲ ਕੋਆਪਰੇਟ ਕਰੋ।
ਰੱਜ ਕੇ ਕਰ ਡਰਾਮੇ। ਆਹ ਦੇਖੋ ਜੀ, ਇਹਨਾਂ ਦੇ ਨੰਬਰ ਪਲੇਟ ਜਿਹੜੀ ਆ ਲੱਗੀ ਹੋਣੀ ਸਰਕਾਰੀ, ਆਰਸੀ ਇਹਨਾਂ ਦੀ 24 ਦੀ ਐਕਸਪਾਇਰ, ਇੱਧਰ ਕਰਿਓ, ਆਰਸੀ ਇਹਨਾਂ ਦੀ 24 ਦੀ ਐਕਸਪਾਇਰ ਆ, ਆਰਸੀ 24 ਦੀ ਐਕਸਪਾਇਰ ਆ। ਸਾਹ ਜੀ, ਆਰਸੀ ਤੁਹਾਡੀ 24 ਦੀ ਐਕਸਪਾਇਰ ਹੋਈ ਚੁੱਕੀ ਆ, ਦੇਖੋ।
ਮੈਂ ਤੁਹਾਨੂੰ ਕੀ ਕਹਿ ਰਿਹਾ?
ਠੀਕ ਆ ਨਾ? ਤੁਸੀਂ ਕੀ ਕਿਹਾ ਮੈਨੂੰ? ਤੁਸੀਂ ਕੀ ਕਿਹਾ? ਪਹਿਲਾਂ ਆਪਣਾ ਰੁਮਾਲ ਲਾਓ ਥੱਲੇ ਵੀਰ ਜੀ, ਪਹਿਲਾਂ ਰੁਮਾਲ ਲਾਓ ਥੱਲੇ।
ਚਲਾਨ ਬਣਦਾ ਕਰੋ।
ਚਲਾਨ ਹੀ ਕਰਾਂਗੇ, ਤੁਸੀਂ ਆਪਣਾ ਨਾਂ ਦੱਸੋਗੇ।
ਮਤਲਬ ਭਾਈ, ਧੱਕੇ ਮਾਰਨ ਦਾ।
ਕਿਹਨੇ ਧੱਕੇ ਮਾਰੇ ਆ? ਆ ਖੜਾ ਕੋਲ ਵੀਰ, ਆ ਇੱਧਰ ਕੋਲ ਖੜਾ, ਆ ਇੱਧਰ ਕਰੋ ਜੀ। ਆ ਵੀਰ ਕੋਲ ਖੜਾ ਹੁੰਦਾ ਜੀ, ਜਦੋਂ ਦਾ ਤੁਹਾਨੂੰ ਰੋਕਿਆ ਉਦੋਂ ਦਾ ਖੜਾ। ਹੁਣ ਕਰੋ ਗੱਲ।
ਭਾਜੀ, ਇਹਨਾਂ ਨੇ ਆਪਾਂ ਨੂੰ ਰੋਕਿਆ, ਆਪਾਂ ਰੁਕ ਗਏ।
ਕਰੋ ਗੱਲ।
ਜਿਹੜਾ ਚਲਾਨ ਬਣਦਾ ਇਹ ਚਲਾਨ ਕਰਨ। ਤੇ ਬਿਨਾਂ ਗੱਲੋਂ ਹੱਥੋਂ ਪਾਈ ਪੈਣ ਨੂੰ ਕਰੀ ਜਾਂਦਾ। ਤੁਹਾਨੂੰ ਕਿਹਨੇ ਕਿਹਾ ਮੈਂ ਕਰ ਦੂੰਗਾ, ਮੈਂ ਉਹ ਕਰ ਦੂੰਗਾ?
ਹਾਂ, ਠੀਕ ਆ, ਕਰੋ, ਬੋਲੋ, ਬੋਲੋ।
ਕਰੋ ਇਹਨਾਂ ਦੇ ਨਾਂ ਤੇ।
ਉਹ ਕਹਿ ਰਹੇ ਸਾਡੇ ਕੋਲ ਵੀਡੀਓ।
ਤੁਹਾਡਾ ਜਿਹੜਾ ਮੂੰਹ ਤੋਂ ਰੁਮਾਲ
ਮੈਡਮ ਕੁਛ ਨਹੀਂ ਬੋਲੇ, ਮੈਡਮ ਕੁਛ ਨਹੀਂ ਬੋਲਿਆ। ਸਰ, ਜੋ ਧੱਕੇ ਮਾਰਨ ਨੂੰ ਕਰਦੇ ਵੇ, ਇਹ ਤਾਂ ਕੈਮਰਾ ਨਹੀਂ ਤਾਂ ਇਹਨਾਂ ਨੇ ਸਾਡੇ ਹੱਥੀਂ ਪੈ ਜਾਣਾ ਸੀਗਾ।
ਤੁਹਾਡਾ ਨਾਮ ਕੀ ਤੁਹਾਡਾ?
ਤੁਹਾਡਾ ਨਾਂ ਕੀ ਆ? ਤੁਹਾਡਾ ਨਾਂ ਕੀ ਆ? ਪਹਿਲਾਂ ਨਾਂ ਦੱਸੋ।
ਚਲਾਨ ਬੰਦਾ।
ਕੀ ਨਾਮ ਕੀ ਆਪਣਾ?
ਮੇਰਾ ਵੀਰੇ ਅਭਿਨੰਦਨ ਸਾਹਿਬ।
ਕੀ ਗੱਲ ਕੀ ਹੋਈ ਭਾਜੀ ਇੱਥੇ?
ਗੱਲ ਕੁਛ ਨਹੀਂ ਹੋਈ। ਇੱਥੇ ਕੰਪਨੀ ਬਾਗ ਚੌਂਕ ਤੇ ਨਾਕਾ ਲੱਗਾ ਸੀਗਾ। ਦੋ ਸਰਦਾਰ ਮੁੰਡੇ ਸੀਗੇ, ਇੱਕ ਨੇ ਟੋਪੀ ਪਾਈ ਹੋਈ ਸੀ ਡਰਾਈਵਰ ਨੇ, ਦੂਜਾ ਪਿੱਛੇ ਬੈਠਾ ਸੀਗਾ। ਇਹਨਾਂ ਨੇ ਰੋਕਿਆ, ਉਹਦੇ ਕੋਲ ਸਿਰਫ ਕਾਗਜ਼ ਮੰਗੇ ਆ ਕਿ ਹਾਂ ਬੇਟਾ ਕਾਗਜ਼ ਦਿਖਾ ਦੇ। ਉਹ ਤੋਂ ਬਹਿਸਣ ਲੱਗ ਗਿਆ, ਵੀਡੀਓ ਬਣਾਉਣ ਲੱਗਿਆ, ਗਾਲਾਂ ਕੱਢਣ ਲੱਗ ਗਿਆ। ਫਿਰ ਕਹਿੰਦੇ ਝੂਠਾ ਇਲਜ਼ਾਮ ਲਾਉਂਦੇ ਸੀ ਕਿ ਤੂੰ ਧੱਕੇ ਮਾਰੇ ਆ, ਗਾਲਾਂ ਕੱਢੀਆਂ। ਕੈਮਰੇ ਲੱਗੇ, ਦੇਖ ਲਓ, ਅਗਲਾ ਕਰਦਾ ਹੀ ਨਹੀਂ। ਕਾਗਜ਼ ਮੰਗਣ ਤੇ ਇੰਨਾ ਹੋ ਗਿਆ ਕਿ ਹਾਂ ਵੀ ਉਹਨਾਂ ਨੇ ਇਹੀ ਕਿਹਾ ਕਿ ਕਾਗਜ਼ ਦਿਖਾ ਦਿਓ। ਆਰਸੀ ਐਕਸਪਾਇਰ 2024 ਦੀ ਸੀ। ਜਦੋਂ ਉਹਨਾਂ ਨੇ ਇਸ ਚੀਜ਼ ਦੇ ਕਾਗਜ਼ਾਂ ਦਾ ਪੁੱਛਿਆ ਆ ਤੇ ਉਹ ਇਹਨਾਂ ਨਾਲ ਬਹਿਸਣ ਲੱਗ ਗਏ, ਗਾਲੀ ਗਲੋਚ ਕਰਨ ਲੱਗ ਗਏ। ਫਿਰ ਧਮਕੀ ਦੇ ਕੇ ਗਏ ਆ, ਜਾ ਜਿੱਥੇ ਮਰਜ਼ੀ ਲੈ ਜਾ, ਅਸੀਂ ਛਡਾ ਲਾਂਗੇ। ਜਦੋਂ ਭੱਜਣ ਲੱਗੇ ਇਹਨਾਂ ਨੇ ਫੜਿਆ ਆ ਤੇ ਇੱਕ ਸਰਦਾਰ ਨੇ ਟੋਪੀ ਪਾਈ ਸੀ, ਆਪਣੀ ਟੋਪੀ ਲਾਹ ਕੇ ਰੁਮਾਲ ਬੰਨ੍ਹਿਆ ਸੀ, ਕਹਿੰਦਾ ਕਿ ਇਹਨੇ ਮੇਰੇ ਕੇਸਾਂ ਨੂੰ ਹੱਥ ਪਾਇਆ, ਮੈਂ ਸਰਦਾਰ ਹਾਂ। ਤੇ ਉੱਥੋਂ ਭੱਜ ਗਏ।
ਸਰ, ਕੀ ਨਾਮ ਕੀ ਤੁਹਾਡਾ? ਕੀ ਗੱਲ ਕੀ, ਮੈਟਰ ਕਲੀਅਰ ਕਰ ਦਿਓ ਥੋੜਾ ਜਿਹਾ।
ਮੋਟਰਸਾਈਕਲ ਇੱਧਰੋਂ ਆਉਂਦਾ ਦਿਖਾਈ ਤੁਹਾਨੂੰ ਰੋਕਿਆ ਜਦੋਂ ਨਾ ਪੇਪਰ ਪੁੱਛੇ ਤੇ ਪਹਿਲਾਂ ਤਾਂ ਪੇਪਰ ਦੇਣ ਤੋਂ ਇਨਕਾਰੀ ਕਰਦੇ ਸੀ। ਪੇਪਰ ਕਹਿੰਦੇ ਸਾਡੇ ਕੋਲ ਸਾਰੇ, ਕਿਹੜੀ ਬੇਸ ਤੇ ਸਾਨੂੰ ਰੋਕਿਆ ਤੁਸੀਂ? ਮੈਂ ਕਿਹਾ ਤੁਹਾਡਾ ਵੀ ਨੰਬਰ ਪਲੇਟ ਸਰਕਾਰੀ ਨਹੀਂ ਲੱਗੀ ਉਹ ਤੇ ਤੁਹਾਡੇ ਜੇ ਤੁਹਾਡਾ ਲਾਇਸੈਂਸ ਬਣਿਆ, ਲਾਇਸੈਂਸ ਦਿਖਾ ਦਿਓ। ਮੇਰਾ ਕਹਿੰਦਾ ਬਣਿਆ ਲਾਇਸੈਂਸ। ਮੈਂ ਕਿਹਾ ਦਿਖਾ ਦਿਓ ਜੇ ਹੈਗਾ ਤਾਂ। ਜਦ ਕਿ ਉਹਦੇ ਕੋਲ ਲਾਇਸੈਂਸ ਵੀ ਹੈ ਨਹੀਂ ਸੀਗਾ। ਜਦੋਂ ਉਹਨਾਂ ਨੇ ਆਰਸੀ, ਪਹਿਲਾਂ ਤਾਂ ਆਰਸੀ ਨਹੀਂ ਦਿਖਾਉਂਦੇ ਸੀ, ਜਦੋਂ ਆਰਸੀ ਕੱਢ ਕੇ ਚੈੱਕ ਕਰਾਈ, ਜਦੋਂ ਚੈੱਕ ਕੀਤੀ ਉਹ ਆਰਸੀ 24 ਦੀ ਐਕਸਪਾਇਰ ਹੋ ਚੁੱਕੀ ਸੀਗੀ। ਠੀਕ ਆ ਨਾ? ਇੰਨੇ 'ਚ ਵੀ ਉਹ ਲੱਗ ਪਿਆ ਅੱਗੇ ਵੀਡੀਓ ਬਣਾਉਣ, ਦੇਖੋ ਜੀ ਸਾਡੇ ਨਾਲ ਪੁਲਿਸ ਧੱਕਾ ਕਰਦੀ ਹੈ ਜੀ। ਉਹ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਦੋ ਪ੍ਰੈਸ ਵਾਲੇ ਮੁੰਡੇ ਆ ਗਏ, ਮੀਡੀਆ ਵਾਲੇ ਆ ਗਏ, ਫਿਰ ਉਹਨਾਂ ਨੇ ਕੀ ਕੀਤਾ ਵੀ ਹੁਣ ਅਸੀਂ ਫਸ ਜਾਣਾ, ਉਹਨੇ ਭੱਜਣ ਦੀ ਕੀਤੀ ਜ਼ਿਆਦਾ, ਮੌਕੇ ਤੋਂ ਭੱਜ ਗਿਆ ਉਹ। ਮੋਟਰਸਾਈਕਲ ਛੱਡ ਕੇ।
ਇਹ ਕਿੰਨੇ ਜਣੇ ਸੀ ਟੋਟਲ?
ਦੋ ਜਣੇ ਸੀਗੇ, ਦੋਨੇ ਸਰਦਾਰ ਸੀਗੇ।
ਤੇ ਸਰ, ਉਹਨਾਂ ਨੇ ਪਛਾਣ ਪੱਤਰ ਹੋਰ ਲਿਖਿਆ ਲਿੱਤਾ ਉਹਨਾਂ ਕੋਲ ਤੁਸੀਂ?
ਉਹਨਾਂ ਕੋਲ ਆਪਣਾ ਆਈਡੀ ਪ੍ਰੂਫ ਕੋਈ ਨਹੀਂ ਸੀਗਾ। ਆਪਣਾ ਆਈਡੀ ਪ੍ਰੂਫ ਨਾ ਤਾਂ ਉਹਨੇ ਸਿਰਫ ਆਪਣਾ ਦਿਲਪ੍ਰੀਤ ਨਾਂ ਲਿਖਾਇਆ, ਦੱਸਿਆ ਮਾੜਾ ਜਿਹਾ ਬਸ।
ਕੋਈ
ਦਿਲਪ੍ਰੀਤ ਸਨ ਆਫ ਮੁਖਤਿਆਰ ਸਿੰਘ, ਇਹ ਤੋਂ ਜ਼ਿਆਦਾ ਕੁਝ ਨਹੀਂ ਦੱਸਿਆ ਉਹਨੇ।
ਜਿਹੜੇ ਲੋਕ ਖੜੇ ਨੇ ਉਹ ਕਹਿ ਰਹੇ ਗਾਲੀ ਗਲੋਚ ਵੀ ਤੁਹਾਡੇ ਨਾਲ ਕੀਤੀ, ਮਿਸਬਿਹੇਵ ਵੀ ਕੀਤਾ।
ਉਹ ਇਸ ਤੋਂ ਉਹੀ ਬਦਤਮੀਜ਼ੀ ਕਰ ਰਿਹਾ ਸੀ ਨਾ ਉਹ, ਮਤਲਬ ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਆ ਜੀ, ਉਹ ਆਪਣਾ ਬਚਣ ਲਈ ਵੀਡੀਓ ਬਣਾ ਰਿਹਾ ਸੀ ਉਲਟੀ ਸਾਡੀ ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਆ।
ਤੇ ਫਿਰ ਭੱਜ ਕਿਉਂ ਗਿਆ ਇੱਕਦਮ?
ਉਹ ਇੱਕਦਮ ਜੋ ਦੇਖਿਆ ਮੀਡੀਆ ਦਾ ਇੱਕ ਜਣਾ ਇੱਧਰ ਨੂੰ ਭੱਜ ਗਿਆ ਸਾਨੂੰ ਜੋਤੀ ਚੌਂਕ ਸਾਈਡ ਨੂੰ, ਦੂਜਾ ਆਪਣੇ ਇੱਧਰ ਨੂੰ ਵੀ ਆਪਣੇ ਨਹਿਰੂ ਗਾਰਡਨ ਵਾਲੀ ਸਾਈਡ ਨੂੰ ਭੱਜ ਗਿਆ ਵਾ।
ਇਹ ਦੇਖਿਆ ਵੀ ਚੋਰੀ, ਮੋਟਰਸਾਈਕਲ ਚੋਰੀ ਦਾ ਵੀ ਹੋ ਸਕਦਾ।
ਹੋ ਸਕਦਾ ਚੋਰੀ ਦਾ ਹੋ ਸਕਦਾ।
ਇਹ ਹੁਣ ਜਿਹੜਾ ਮੋਟਰਸਾਈਕਲ ਕਿੱਥੇ ਰੱਖਿਆ ਗਿਆ?
ਇਹ 4 ਨੰਬਰ ਥਾਣੇ ਡਿਊਟੀ ਅਫਸਰ ਦੇ ਹਵਾਲੇ ਕਰਤਾ ਜੀ ਇਹ।
ਸਰ,
ਤੁਸੀਂ ਸਰਚ ਕੀਤਾ ਨਾ, ਮੋਟਰਸਾਈਕਲ ਕਿੱਥੇ ਦਾ ਨਿਕਲਿਆ?
ਮੋਟਰਸਾਈਕਲ ਬੇਸਿਕਲੀ ਜਿਹੜਾ ਨੰਬਰ ਹੈ ਮੋਗੇ ਦਾ ਆ, PB 29।
ਇਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਨਾਮ ਤੇ ਜਾਂ ਇਹਨਾਂ ਦਾ ਆਪਣੇ?
ਨਹੀਂ ਜੀ, ਇਹਨਾਂ ਨੂੰ ਕੁਝ ਨਹੀਂ ਪਤਾ, ਉਦਾਂ ਹੀ ਉਹਨਾਂ ਨੂੰ ਪਤਾ ਹੀ ਨਹੀਂ ਕਿਹਦੇ ਨਾਂ ਤੇ ਆ ਉਹਨਾਂ ਨੂੰ। ਉਦਾਂ ਹੀ ਫੌਜਾ ਸਿੰਘ ਫੌਜਾ ਸਿੰਘ ਕਰੀ ਜਾਂਦੇ ਜਦ ਕਿ ਉਹ ਕਿਹਦੇ ਨਾਂ ਤੇ, ਮਹਿੰਦਰ ਸਿੰਘ ਦੇ ਨਾਂ ਤੇ, ਮਹਿੰਦਰ ਸਿੰਘ ਦੇ ਨਾਂ ਤੇ ਆ ਉਹ।
ਮਤਲਬ ਤੁਹਾਨੂੰ ਕੀ ਲੱਗਦਾ ਕਿ ਮੋਟਰ ਚੋਰੀ ਦਾ ਜਾਂ?
ਹੁਣ ਹੋ ਸਕਦਾ ਮੋਟਰਸਾਈਕਲ ਚੋਰੀ ਦਾ ਹੋਵੇ। ਅੱਗੇ ਵੈਰੀਫਾਈ, ਅੱਗੇ ਡਿਊਟੀ SHO ਸਾਹਿਬ ਤੇ ਡਿਊਟੀ ਅਫਸਰ ਦੇ ਹਵਾਲੇ ਕਰਤਾ ਆ, ਉਹ ਅਗਲਾ ਵੈਰੀਫਾਈ ਕਰ ਲੈਣਗੇ ਫਿਰ ਉਹ।
ਠੀਕ ਹੈ, ਹੁਣ ਕੀ?
ਹੁਣ ਜਿੱਦਾਂ ਕਿ ਤੁਹਾਡੇ ਨਾਲ ਗਾਲੀ ਗਲੋਚ ਵੀ ਕੀਤੀ ਹੈ ਤੇ ਉਹ ਭੱਜਦੇ ਵੀ ਹੋਏ ਦਿਖਾਈ ਦਿੱਤੇ ਆ, ਤੁਸੀਂ ਵੀਡੀਓ ਵੀ ਬਣਾਈ ਆ।
ਕੋਈ ਨਹੀਂ, ਜਿਹੜੀ ਬਣਦੀ ਕਾਰਵਾਈ ਉਹ SHO ਸਾਹਿਬ ਨੂੰ ਰਿਕੁਐਸਟ ਕਰਾਂ, ਜਿਹੜੀ ਬਣਦੀ ਕਾਰਵਾਈ ਕਰ ਦੇਣ।
ਇਸ ਨੂੰ ਕਿਸ ਤਰ੍ਹਾਂ ਦੇ ਤੁਸੀਂ ਆਪਣੀ ਡਿਊਟੀ ਕਰਦੇ ਹੋ, ਸੜਕਾਂ ਤੇ ਖੜੇ ਹੋ ਕੇ ਤੁਸੀਂ ਟ੍ਰੈਫਿਕ ਰੂਲ ਸਮਝਾਉਂਦੇ ਹੋ ਤੇ ਤੁਹਾਡਾ ਹੀ ਮਿਸਬਿਹੇਵ ਹੁੰਦਾ।
ਇਹ ਤਾਂ ਭਾਜੀ ਆਮ ਲੋਕਾਂ ਨੂੰ ਹੁਣ ਹੋ ਗਿਆ ਨਾ ਸੋਸ਼ਲ ਮੀਡੀਆ ਤੇ ਆਪਣਾ ਆਪ ਨੂੰ ਬਚਣ ਲਈ ਕੋਈ ਨਾ ਕੋਈ ਅਗਲਾ ਡਰਾਮਾ ਤਾਂ ਕਰਦਾ ਹੀ ਅਗਲਾ ਨਾ, ਕੋਈ ਵੀਡੀਓ ਬਣਾਉਣ ਲੱਗ ਪੈਂਦਾ। ਦੇਖੋ ਜੀ, ਹੁਣ ਚਲਾਨ ਤੋਂ ਮਾਰੇ ਡਰਦੇ ਮਾਰੇ ਆਪਣੇ ਆਪ ਨੂੰ ਨਹੀਂ ਸੁਧਾਰਦੇ, ਲੇਕਿਨ ਦੂਜੇ ਨੂੰ ਦੋਸ਼ ਦੇਣ ਲੱਗ ਪੈਂਦੇ ਆ।